ਨਸਲਕੁਸ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਫਿਲਿਸਤੀਨੀਆਂ ਦੀ ਨਸਲਕੁਸ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਅੱਜ ਆਪਣੇ ਪੂਰੇ ਭਾਰਤ ਦੇਸ਼ ਵਿੱਚ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ। ਇਹ ਦਿਹਾੜਾ ਜਦੋਂ ਆਪਣਾ ਭਾਰਤ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ, ਅੰਗਰੇਜ਼ਾਂ ਦਾ ਇਸ ਤੋਂ ਪਹਿਲਾਂ ਕਬਜ਼ਾ ਸੀ ਤੇ ਆਪਣੇ ਜਿਹੜੇ ਪੰਜਾਬ ਦੇ ਸੂਰਮੇ ਜਾਂ ਭਾਰਤ ਦੇ ਵਿੱਚ ਪੈਦਾ ਹੋਏ ਆ, ਉਹਨਾਂ ਨੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਵਾਸਤੇ ਆਪਣੇ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ, ਫਾਂਸੀ ਦੇ ਰੱਸਿਆਂ ਤੇ ਚੜ੍ਹੇ ਤੇ ਉਹਨਾਂ ਰੱਸਿਆਂ ਨੂੰ ਫਾਂਸੀਆਂ ਫਾਂਸੀਆਂ ਨੂੰ ਉਹਨਾਂ ਨੇ ਚੁੰਮਿਆ। ਸ਼ਹੀਦ ਊਧਮ ਸਿੰਘ ਨੇ ਲੰਡਨ ਜਾ ਕੇ ਮਾਈਕਲ ਅਡਵਾਇਰ ਦਾ ਬਦਲਾ ਲਿਆ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਨੇ ਮਾਈਕਲ ਸਾਂਡਰਸ ਨੂੰ ਮਾਰ ਕੇ ਜਿਹੜਾ ਬਦਲਾ ਲਿਆ, ਅਸੈਂਬਲੀ ਵਿੱਚ ਬੰਬ ਸੁੱਟਿਆ। ਰਾਜਗੁਰੂ ਸੁਖਦੇਵ, ਭਗਤ ਸਿੰਘ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਬਾਬਾ ਖੜਕ ਸਿੰਘ, ਹੋਰ ਦੇਸ਼ ਦੀ ਆਜ਼ਾਦੀ ਦੇ ਯੋਧੇ ਕਰਤਾਰ ਸਿੰਘ ਸਰਾਭਾ ਸੂਰਮੇ ਪੈਦਾ ਹੋਏ। ਉਹਨਾਂ ਨੇ ਜਦੋਂ ਆਪਣਾ ਭਾਰਤ ਦੇਸ਼ ਅੰਗਰੇਜ਼ਾਂ ਦੇ ਪੂਰੀ ਤਰ੍ਹਾਂ ਗੁਲਾਮ ਹੋ ਚੁੱਕਾ ਸੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਪੂਰੀ ਵਾਹ ਲਾ ਦਿੱਤੀ। ਅਖੀਰ ਅੰਗਰੇਜ਼ਾਂ ਨੂੰ ਮਜਬੂਰ ਹੋ ਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਛੱਡਣਾ ਪਿਆ। ਭਾਰਤ ਦੇਸ਼ ਆਜ਼ਾਦ ਹੋ ਗਿਆ। ਭਾਰਤ ਦੇ ਦੋ ਟੋਟੇ ਹੋ ਗਏ, ਇੱਕ ਪਾਕਿਸਤਾਨ ਬਣ ਗਿਆ। ਚੌਦਾਂ ਅਗਸਤ ਨੂੰ ਪਾਕਿਸਤਾਨ ਆਜ਼ਾਦ ਹੋ ਗਿਆ। ਇਸ ਤੋਂ ਬਾਅਦ ਅੱਜ ਆਪਣੀਆਂ ਸਰਕਾਰਾਂ ਸਮੇਂ-ਸਮੇਂ ਤੇ ਗੱਪ ਝੂਠੇ ਲਾਰੇ ਲਾ ਕੇ ਲੋਕਾਂ ਤੋਂ ਵੋਟਾਂ ਬਟੋਰ ਲੈਂਦੀਆਂ, ਕਿਉਂਕਿ ਜਿਹੜਾ ਸਾਡੇ ਦਲਿਤ ਵਰਗ ਨੂੰ ਬਾਬਾ ਸਾਹਿਬ ਭੀਮ ਰਾਓ ਨੇ ਵੋਟ ਦਾ ਅਧਿਕਾਰ ਦਿੱਤਾ ਸੀ, ਕਿਉਂਕਿ ਅੱਜ ਬੇਰੁਜ਼ਗਾਰੀ ਦੀ ਸਮੱਸਿਆ, ਸਾਡੇ ਲੱਖਾਂ ਭੈਣ ਭਰਾ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਤੇਤੀ ਪਰਸੈਂਟ ਰਾਖਵਾਂਕਰਨ ਨਹੀਂ ਦਿੱਤਾ ਜਾਂਦਾ, ਜਿਹੜਾ ਸਤਾਹਠ ਪਰਸੈਂਟ ਆ ਜਨਰਲ ਨਹੀਂ। ਤੁਸੀਂ ਐਂ ਦੱਸੋ, ਦੂਜੀਆਂ ਸਰਕਾਰਾਂ ਹਿਮਾਚਲ 'ਚ, ਮਹਾਰਾਸ਼ਟਰ 'ਚ ਚਾਰ ਚਾਰ ਹਜ਼ਾਰ ਬੇਰੁਜ਼ਗਾਰੀ ਭੱਤਾ ਦੇ ਰਹੀਆਂ ਸਰਕਾਰਾਂ। ਜੇ ਦੋ ਲੱਖ ਮੁੰਡਾ ਪੇਪਰ ਦੇਣ ਜਾਂਦਾ, ਮੁੰਡਾ ਲੜਕੀਆਂ ਵੀ, ਤੇ ਜੇ ਵੀਹ ਪੋਸਟਾਂ ਰੱਖਣੀਆਂ ਤੇ ਬਾਕੀ ਕਿੱਧਰ ਨੂੰ ਜਾਣਗੇ? ਤੇ ਜੇ ਸਰਕਾਰ ਨੌਕਰੀਆਂ ਨਹੀਂ ਦੇ ਸਕਦੀ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਜ਼ਰੂਰ ਦੇਵੇ। ਤੇ ਜਿਹੜੀ ਅੱਜ ਮਹਿੰਗਾਈ ਨੇ ਸਾਡਾ ਲੱਕ ਤੋੜ ਦਿੱਤਾ, ਆਲੂ ਚਾਲੀ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਗੰਢੇ ਵਿਕੀ ਜਾਂਦੇ ਆ, ਤੇ ਜਿਹੜੇ ਟਮਾਟਰ ਆ ਉਹ ਇੱਕ ਸੌ ਪੈਂਤੀ, ਡੇਢ ਸੌ ਰੁਪਏ ਕਿਲੋ, ਹੋਰ ਸਬਜ਼ੀਆਂ ਦੇ ਭਾਅ ਮਹਿੰਗਾਈਆਂ ਦੇ, ਤੀਹ ਰੁਪਏ ਕਿਲੋ ਆਟਾ ਤੇ ਡੇਢ ਸੌ ਰੁਪਏ ਕਿਲੋ ਦਾਲਾਂ। ਤੇ ਸਰਕਾਰਾਂ ਦਾ ਇਹ ਫਰਜ਼ ਬਣਦਾ ਕਿ ਹਰ ਇੱਕ ਵਰਗ ਰੋਟੀ ਖਾਵੇ। ਇਹ ਗਰੀਬ ਵਰਗ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਆ, ਕਿਉਂਕਿ ਉਹਨਾਂ ਨੂੰ ਹਜ਼ਾਰਾਂ ਜਿਹੜੀਆਂ ਮਸ਼ੀਨਾਂ, ਜਿਹੜੀਆਂ ਇੱਕ ਮਸ਼ੀਨ ਹਜ਼ਾਰ ਬੰਦੇ ਦਾ ਕੰਮ ਕਰਦੀ ਆ, ਬੇਰੁਜ਼ਗਾਰੀ ਫੈਲ ਗਈ, ਕਿਉਂਕਿ ਇੱਕ ਬੰਦਾ ਹਜ਼ਾਰ ਬੰਦੇ ਦਾ ਕੰਮ ਕਰ ਦਿੰਦਾ, ਉਹਨਾਂ ਨੂੰ ਕੰਮ ਨਹੀਂ ਮਿਲਦਾ ਕਰਨ ਨੂੰ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਗਈ। ਬਾਕੀ ਸਾਡੀ ਸਰਕਾਰ ਨੇ ਵੇਖੋ ਲਾਰੇ ਲਾਏ, ਅਸੀਂ ਘਰ ਘਰ ਨੌਕਰੀ ਦਿਆਂਗੇ। ਫਿਰ ਉਹਨਾਂ ਨੇ ਆਖਿਆ ਇੱਕ ਹਜ਼ਾਰ ਰੁਪਈਆ ਔਰਤਾਂ ਦੇ ਖਾਤਿਆਂ ਵਿੱਚ ਪਾਵਾਂਗੇ, ਉਹਨਾਂ ਦਾ ਚੁੱਲ੍ਹਾ ਤਪਦਾ ਰਹੂ। ਪਰ ਉਹਨਾਂ ਦਾ ਚੁੱਲ੍ਹਾ ਤਪਣ ਦੀ ਬਜਾਏ ਹਜ਼ਾਰ ਰੁਪਈਆ ਵੀ ਨਹੀਂ ਪਾਇਆ। ਪੱਚੀ ਸੌ ਰੁਪਈਆ ਉਹਨਾਂ ਨੇ ਆਖਿਆ ਸੀ ਪੈਨਸ਼ਨ ਦਿਆਂਗੇ ਅਸੀਂ, ਲੋਕਾਂ ਨੂੰ ਪੈਨਸ਼ਨ ਦੇ ਵਾਅਦੇ ਕੀਤੇ ਸੀ, ਝੂਠੇ ਲਾਰੇ ਲਾਏ, ਉਹ ਵੀ ਪੱਚੀ ਸੌ ਰੁਪਈਆ ਪੈਨਸ਼ਨ ਨਹੀਂ ਕੀਤੀ ਭਗਵੰਤ ਮਾਨ ਨੇ। ਤੇ ਵੇਖੋ ਤਰ੍ਹਾਂ ਤਰ੍ਹਾਂ ਦੇ ਝੂਠੇ ਲਾਰੇ ਗੱਪ ਲਾਏ ਜਾਂਦੇ ਆ। ਰਹਿੰਦੀ ਖੁੰਦੀ ਜਿਹੜੀ ਬਾਦਲ ਸਾਹਿਬ, ਕੈਪਟਨ ਸਾਹਿਬ ਕਣਕ ਦੇ ਰਹੇ ਸੀਗੇ ਪੰਜ ਕਿਲੋ ਮਹੀਨੇ ਦੀ, ਛੇ ਮਹੀਨਿਆਂ ਬਾਅਦ ਤੀਹ ਕਿਲੋ ਕਣਕ, ਪੰਜ ਗੱਟੇ ਪੰਜ ਜਣੇ ਤਾਂ ਇਸ ਤਰ੍ਹਾਂ ਮਿਲਦੇ ਸੀ। ਤੇ ਪਰ ਉਹ ਵੀ ਭਗਵੰਤ ਮਾਨ ਨੇ ਸਰਕਾਰ ਬਣਦਿਆਂ ਹੀ ਸਾਰ ਸਾਡੇ ਅੰਨੇ ਵਾਹ ਲੋਕਾਂ ਨੇ ਝਾੜੂ ਨੂੰ ਵੋਟ ਪਾ ਦਿੱਤੀ। ਜਦੋਂ ਅੰਨੇਵਾਹ ਲੋਕਾਂ ਨੇ ਝਾੜੂ ਨੂੰ ਵੋਟ ਪਾਈ ਆ, ਲੋਕ ਸਾਡਾ ਹੱਕ ਭੁੱਲ ਗਏ ਵੀ ਡਾਕਟਰ ਸਾਹਿਬ ਨੇ ਦਿੱਤਾ ਸੀ। ਤੇ ਭਗਵੰਤ ਮਾਨ ਨੇ ਬਣ ਸਾਰੀ ਲੋਕਾਂ ਦੇ ਹੱਥਾਂ ਤੋਂ ਰੋਟੀ ਚੱਕ ਲਈ, ਉਹਨੇ ਕਣਕ ਬੰਦ ਕੀਤੀ, ਹੋਰ ਕੋਈ ਨਹੀਂ ਸਹੂਲਤ ਤਾਂ ਕੀ ਦੇਣੀ ਸੀ, ਗੱਪ ਝੂਠੇ ਲਾਰੇ ਲਾਏ ਆ। ਪਰ ਜੇ ਅੱਜ ਅੱਗੇ ਸਾਡੇ ਸੀਪੀਆਈ ਦੇ ਜਿਹੜੇ ਆਗੂ ਹੁੰਦੇ ਸੀ, ਕਾਮਰੇਡ ਸੜਕਾਂ ਤੇ ਉਤਰਦੇ ਸੀ, ਮਹਿੰਗਾਈ ਦੇ ਖਿਲਾਫ ਮੁਜ਼ਾਹਰੇ ਕਰਦੇ ਸੀ, ਬੇਰੁਜ਼ਗਾਰੀ ਦੇ ਖਿਲਾਫ ਮੁਜ਼ਾਹਰੇ ਕਰਦੇ ਸੀ, ਅੱਜ ਉਹਨਾਂ ਨੂੰ ਵੀ ਦੁਬਾਰਾ ਸੜਕਾਂ ਤੇ ਉਤਰ ਕੇ ਮੁਜ਼ਾਹਰੇ ਧਰਨੇ ਦੇਣੇ ਚਾਹੀਦੇ ਆ। ਜਿਹੜੀਆਂ ਪਾਰਟੀਆਂ ਸਾਡੀਆਂ ਕੰਮ ਨਹੀਂ ਕਰਦੀਆਂ, ਉਹਨਾਂ ਨੂੰ ਲੋਕ ਸਦਾ ਵਾਸਤੇ ਅਲਵਿਦਾ ਆਖ ਦਿੰਦੇ ਆ। ਪਿੰਡਾਂ 'ਚ ਜੇ ਬ੍ਰਾਂਚਾਂ ਅੱਜ ਤਾਂ ਕਾਇਮ ਹੋਣਗੀਆਂ, ਜਿਹੜੇ ਪਹਿਲਾਂ ਦੇ ਲੋਕ ਵਰਕਰ ਘਰੇ ਬੈਠੇ ਆ, ਕੰਮ ਕਰਦੇ ਸੀ, ਕਿਸੇ ਤੋਂ ਪੈਸਾ ਨਹੀਂ ਲੈਂਦੇ ਸੀ, ਉਹ ਤਾਂ ਪੈਦਾ ਹੋਣਗੇ, ਤਾਂ ਅੱਗੇ ਤੁਰਨਗੇ। ਜੇ ਸਾਡੇ ਆਗੂ ਆ ਜਿਹੜੇ ਵੱਡੇ ਵੱਡੇ ਆ, ਉਹ ਮਤਲਬ ਕਹਿਣਗੇ। ਹੁਣ ਇਹਨਾਂ ਨੇ ਮੁਹਿੰਮ ਚਲਾਈ ਆ, ਸਾਡੇ ਸੀਪੀਆਈ ਦੇ ਆਗੂ ਬੰਤ ਬਰਾੜ ਨੇ, ਉਹ ਕਹਿੰਦਾ ਵੀ ਘਰਾਂ 'ਚ ਜਾਓ, ਸਾਰਿਆਂ ਨੂੰ ਮਿਲੋ, ਜਿਹੜੇ ਪੁਰਾਣੇ ਆ, ਬਲਾਕ ਪੱਧਰ ਤੇ ਕਮੇਟੀਆਂ ਕਾਇਮ ਕਰੋ। ਬੰਤ ਬਰਾੜ ਆ, ਗੁਲਜ਼ਾਰ ਗੋਰੀਆ, ਬੀਬੀ ਸੁਦੇਸ਼ ਰਾਣੀ ਆ, ਨਰਿੰਦਰ ਸੋਹਲ ਆ, ਆਪਣੇ ਜਿਹੜੀ ਇਸਤਰੀ ਸਭਾ ਦੀ ਪ੍ਰਧਾਨ ਆ ਆ ਬੀਬੀ ਪ੍ਰੇਮ ਕੁਮਾਰੀ ਆਪਣੇ 'ਚ ਹਾਜ਼ਰ ਹੋਈ ਆ, ਇੱਕ ਬੀਬੀ ਭੈਣ ਜੀ ਮਲੋਟ ਤੋਂ ਆਏ ਆ। ਬਾਕੀ ਆ ਸਾਰੇ ਵਰਕਰਾਂ ਨੇ ਸਾਥ ਦਿੱਤਾ। ਤੇ ਸਾਥੀਓ, ਜਿਹੜਾ ਆਪਾਂ ਆਪਣੀਆਂ ਹੱਕਾਂ ਵਾਸਤੇ ਮਜ਼ਦੂਰ ਜਮਾਤ ਨੇ ਸੰਘਰਸ਼ ਕਰਨਾ ਤੇ ਆਪਾਂ ਹਮੇਸ਼ਾ ਕਰਦੇ ਰਹਾਂਗੇ ਤੇ ਲੜਦੇ ਰਹਾਂਗੇ। ਇੰਨੀਆਂ ਹੀ ਗੱਲਾਂ ਮੈਂ ਕਰਦਾ ਹੋਇਆ, ਗੱਲਾਂ ਕਰਨ ਵਾਸਤੇ ਬਹੁਤ ਸਮਾਂ ਸੀ, ਪਰ ਪਤਾ ਕੀ ਆ, ਅੱਜ ਦੇਸ਼ ਦੀ ਆਜ਼ਾਦੀ ਦਾ ਵੀ ਦਿਹਾੜਾ, ਸੇਵਾ ਦੇਸ਼ ਦੀ ਕਰਨੀ ਆ ਬੜੀ ਔਖੀ, ਗੱਲਾਂ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਲੱਖ ਮੁਸੀਬਤਾਂ ਝੱਲੀਆਂ ਨੇ। ਸ਼ੇਰ ਚੱਲਿਆ ਕਰਦੇ ਨੇ, ਖੁਦਦਾਰ ਚੱਲਿਆ ਕਰਦੇ ਨੇ, ਸਿਰ ਨਵਾ ਕੇ ਨਾ ਚੱਲਣ ਦੀ ਆਣ ਪਾਇਓ ਦੋਸਤੋ, ਸਿਰ ਨਵਾ ਕੇ ਕੌਮ ਦੇ ਗਦਾਰ ਚੱਲਿਆ ਕਰਦੇ ਨੇ, ਸਿਰ ਉਠਾ ਕੇ ਕੌਮ ਦੇ ਸਰਦਾਰ ਚੱਲਿਆ ਕਰਦੇ ਨੇ। ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਖਾਤਰ ਕੁਰਬਾਨੀਆਂ ਕੀਤੀਆਂ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਵੀ ਆਪਣਾ ਦੇਸ਼ ਕੌਮ ਖਾਤਰ ਸਾਰਾ ਪਰਿਵਾਰ ਵਾਰਿਆ। ਤੇ ਮੈਂ ਉਹਨਾਂ ਸਾਰੇ ਸ਼ਹੀਦਾਂ ਨੂੰ ਜੋ ਦੇਸ਼ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਮੈਂ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਾਕ ਅਨੁਸਾਰ, ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਉਹਨਾਂ ਦਾ ਹਮੇਸ਼ਾ ਜਦ ਤੱਕ ਦੁਨੀਆ ਰਹੂਗੀ ਹਮੇਸ਼ਾ ਨਾਂ ਉੱਚਾ ਰਹੂਗਾ। ਤੇ ਮੈਂ ਜੈ ਜਨਤਾ ਜੈ ਸੰਘਰਸ਼ ਜਿੱਤ ਲੋਕਾਂ ਦੀ। ਹੁਣ ਬੀਬੀ ਪ੍ਰੇਮ ਕੁਮਾਰੀ ਨੂੰ ਮੈਂ ਬੇਨਤੀ ਕਰੂੰਗਾ ਆਪਣੇ ਉਹ ਵਿਚਾਰ ਰੱਖਣ।
ਇੱਥੇ ਕੀ ਉੱਥੇ
ਇੱਥੇ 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 ਬਹਿ ਕੇ ਐਵੇਂ ਗੱਲ ਕਰੂਗਾ।
ਹਾਂਜੀ, ਤੋ ਸਤਿਕਾਰਯੋਗ ਸਾਥੀਓ, ਭੈਣੋ, ਹੁਣ ਮੇਰੇ ਤੋਂ ਪਹਿਲਾਂ ਕਾਮਰੇਡ ਮੇਜਰ ਸਿੰਘ ਨੇ ਜਿਹੜੇ ਹੈ ਵਿਚਾਰ ਪੇਸ਼ ਕੀਤੇ ਤੇ ਅੱਜ ਆਜ਼ਾਦੀ ਦੇ ਦਿਹਾੜੇ ਤੇ ਉਹਨਾਂ ਨੇ ਦੱਸਿਆ ਵੀ ਸਾਨੂੰ ਕਿਵੇਂ ਆਜ਼ਾਦੀਆਂ ਮਿਲੀਆਂ। ਮੈਂ ਥੋੜਾ ਉਸ ਤੋਂ ਅੱਗੇ ਜਾਊਂਗੀ। ਅੱਜ ਸਤੱਤਰ ਸਾਲ ਹੋ ਗਏ ਸਾਡੀ ਆਜ਼ਾਦੀ ਨੂੰ, ਸਤੱਤਰ ਸਾਲ ਹੋ ਗਏ ਆਜ਼ਾਦੀ ਨੂੰ। ਸਾਡੇ ਦੇਸ਼ ਦੇ ਕਿੰਨੇ ਨੌਜਵਾਨ ਸ਼ਹੀਦ ਹੋਏ, ਫਾਂਸੀਆਂ ਗਲ ਪਾਈਆਂ। ਕੀ ਸਾਨੂੰ ਪਤਾ ਸੀਗਾ ਵੀ ਉਹ ਸਾਡੇ ਨੌਜਵਾਨ ਮੁੰਡਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਸਾਡੇ ਦੇਸ਼ ਦੀ ਅੱਜ ਇਹ ਹਾਲ ਹੋਊਗਾ? ਅੱਜ ਸਤੱਤਰ ਸਾਲਾਂ ਵਿੱਚ ਸਾਡੇ ਜਿਹੜੇ ਦੇਸ਼ ਦਾ ਅਹ,